ਵਾਹਿਗੁਰੂ। ਇਹ ਕਿੱਕਰਾਂ ਤੋਂ ਮਠਿਆਈ ਲਾਹੁਣ ਵਾਲਾ ਸਮਾਂ ਆ ਗਿਆ ਹੈ। ਸੋ ਦਾਸ ਦੀ ਜਿਵੇਂ ਖੋਜ ਹੈ, ਜਿਹੜੀ ਚੀਜ਼ ਦੀ ਲੋੜ ਹੈ, ਆਪੇ ਪ੍ਰਗਟ ਹੋਏਗੀ। ਸਭ ਕੁਝ ਆਪਣੇ ਆਪ ਚੱਲ ਰਿਹਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਵਿਧਾਨ ਸਾਰੇ ਸੰਸਾਰ 'ਚ ਲਾਗੂ ਹੋ ਸਕਦਾ ਹੈ। ਸਿੱਖਾਂ ਨੂੰ ਸੇਵਾ ਸੰਭਾਲ ਮਿਲੀ ਹੈ, ਪਰ ਸਾਰਿਆਂ ਦੇ ਸਾਂਝੇ ਗੁਰੂ ਹਨ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਦੁੱਖ ਦੀ ਤਹਿ ਤੱਕ ਜਾਣਾ ਪਏਗਾ। ਇਹ ਰਾਜੇ ਪੁਜਾਰੀ ਰਲ ਗਏ, ਦੋਵੇਂ ਰਲ ਗਏ। ਸੋ ਕੁੱਤੀ ਚੋਰਾਂ ਨਾਲ ਰਲ ਗਈ। ਇਹ ਨਾ ਮਨ ਹੀ ਹੈ, ਮਨ ਦੀ ਖੁਰਾਕ ਹੋਰ ਹੈ, ਦੋ ਚੀਜ਼ਾਂ ਹਨ। ਤਨ ਦੀ ਖੁਰਾਕ ਹੋਰ ਹੈ। ਦੱਸੇ ਕੌਣ? ਸਾਡੇ ਨਾ ਸਿਰ ਤੇ ਪਾਪਾਂ ਦਾ ਬੋਝ ਹੈ। ਜੋ ਗਲਤ ਸਟੇਟਮੈਂਟਾਂ ਦਿੱਤੀਆਂ ਹਨ, ਆਨਲਾਈਨ ਹੈ ਅੱਜ। ਠੀਕ ਹੈ, ਅਣਜਾਣਪੁਣੇ ਦੀ ਗਲਤੀ ਮਾਫ ਹੋ ਜਾਣੀ ਹੈ। ਜਾਣ ਬੁੱਝ ਕੇ ਗਲਤੀ, ਇੱਕ ਪੁਲਿਸ ਦੀ ਵਰਦੀ ਪਾਈ, ਇੱਕ ਅਪਰਾਧ ਕੀਤਾ, ਦੂਣੀ ਸਜ਼ਾ ਮਿਲੇਗੀ। ਇੱਥੇ ਹੀ ਹੈ ਆਖਰੀ ਔਰ ਪਹਿਲਾ ਜਨਮ। ਅੱਗੇ ਕੌਣ ਆਂਦਾ? ਮੇਰੇ ਮੂੰਹੋਂ ਨਿਕਲਣ ਲੱਗਾ ਸੀ ਕੁਛ, ਅੱਗੇ ਕਿੱਥੇ ਹੈ ਜਨਮ? ਜਗ੍ਹਾ ਜਗ੍ਹਾ ਤੇ ਗੁਰਬਾਣੀ 'ਚ ਲਿਖਿਆ ਹੈ, ਪਹਿਲਾ ਔਰ ਆਖਰੀ। ਸੋ ਕਹਿੰਦੇ ਸੰਸਾਰੀ ਕੰਮ ਇਹ ਲੇਖੇ 'ਚ ਨਹੀਂ, ਲੇਖੇ 'ਚ ਹਨ। ਕੌਣ ਕਹਿੰਦਾ? ਕਹਿੰਦੇ ਗੁਰਬਾਣੀ 'ਚ ਲਿਖਿਆ, ਅਰਥ ਗਲਤ ਕੀਤੇ ਜਾਂਦੇ ਹਨ। ਜਿੰਨੀ ਜਿੰਨੀ ਬੁੱਧ ਹੈ, ਸਾਡਾ ਪਖੰਡ, ਫਾਰਮੈਲਿਟੀ, ਵਿਖਾਵਾ, ਇਹ ਨਹੀਂ ਪ੍ਰਵਾਨ ਹੋਣਾ। ਸੋ ਇਹ ਤੇ ਵਿਰਲਿਆਂ ਵਿਰਲਿਆਂ ਦੀ ਖੇਡ ਹੈ, ਗੁਰਬਾਣੀ ਸੁਣਨੀ, ਪੜ੍ਹਨੀ, ਵਿਚਾਰਨੀ, ਕਰੋੜਾਂ ਚੋਂ।
ਨਹੀਂ ਤੇ ਰੋਟੀਆਂ ਦਾ ਸਾਰਾ ਖੇਲ ਹੈ। ਗਰੀਬ ਨੂੰ ਰੋਟੀ ਕਿਵੇਂ ਮਿਲਣੀ ਸੀ, ਇਹ ਸੋਚ ਕਰਨੀ ਸੀ। ਚਾਈਨਾ ਵਰਗੇ ਕਹਿੰਦੇ ਨਾਸਤਕ ਦੇਸ਼ ਅੱਜ ਅੱਗੇ ਜਾ ਰਹੇ ਹਨ। ਸਾਰਾ ਰੋਟੀਆਂ ਦਾ ਖੇਲ ਹੈ, ਪਰ ਸੱਚ ਤੇ ਦੱਸਣਾ ਚਾਹੀਦਾ ਹੈ। ਸਿੱਖਾਂ ਨੂੰ ਕੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਰੋਕਿਆ ਹੈ? ਵੱਡੇ ਵੱਡੇ ਬੰਗਲਿਆਂ 'ਚ ਰਹਿਣ, ਗਾੜੀਆਂ 'ਚ। ਸੋ ਗੁਰਚੇਲਾ, ਗੁਰੂ ਨੇ ਚੇਲਾ ਵੀ ਬਣਾਇਆ ਹੈ। ਗੁਰੂ ਨੇ ਇਹ ਨਿੱਕੀਆਂ ਨਿੱਕੀਆਂ ਨਦੀਆਂ ਨਾਲੇ ਕਈ ਤੇ ਰਾਹ 'ਚ ਹੀ ਖਤਮ ਹੋ ਜਾਂਦੇ ਹਨ। ਸਮੁੰਦਰ 'ਚੋਂ ਭਾਫ ਬਣ ਕੇ ਪਾਣੀ ਆਉਂਦਾ ਹੈ, ਇਹ ਮੀਂਹ ਬਣ ਕੇ ਵਰਸਦਾ ਹੈ, ਫਿਰ ਸਮੁੰਦਰ 'ਚ ਹੀ ਚਲਿਆ ਜਾਂਦਾ ਹੈ। ਕੀ ਪ੍ਰਾਪਤ ਕਰਨਾ ਹੈ? ਸਭ ਕੁਛ ਇਹ ਦੇਹੀ 'ਚੋਂ ਹੀ ਮਿਲੇਗਾ। ਜ਼ਿੰਦਗੀ ਰਵਾਏਗੀ। ਮੈਂ ਇੱਕ ਲੱਤ ਤੇ ਖੜ੍ਹਾ ਖੜ੍ਹ ਸਕਦਾ, ਬਿਨ ਲੱਤਾਂ ਤੋਂ ਨਹੀਂ ਖਲੋਤਾ ਜਾਣਾ। ਪਰਮੇਸ਼ਰ ਕੁਦਰਤ ਰੂਪ ਹੈ, ਉਹ 84, 85, 86 ਲੱਖ ਜੂਨ 'ਚ ਬੈਠਾ ਹੈ। ਹੁਕਮ ਨਾ ਜਾਣੈ ਬਹੁਤਾ ਹੋਵੈ ਰੋਵੈ, ਹੁਕਮ ਨਾ ਜਾਣੈ ਬਹੁਤਾ ਰੋਵੈ। ਇਹ ਚਿੰਤਾ, ਕਲਪਨਾ, ਇਹ ਤੇਰੀ ਚੱਲਦੀ ਰਹਿਣੀ ਹੈ। ਸੋ 24 ਘੰਟੇ ਚੱਲਣ ਵਾਲਾ ਹੈ ਇਹ ਮਸ਼ੀਨ, ਸਾਡਾ ਮਨ, ਜਿਹਦੇ ਕਈ ਰੂਪ ਹਨ। ਪ੍ਰਭ ਡੋਰੀ ਹਾਥ ਤੁਮਾਰੇ। ਪਤੰਗ ਉੱਪਰ ਉੱਡ ਰਿਹਾ ਹੈ ਬੱਚਾ, ਜਿਵੇਂ ਅੱਜ ਕੱਲ੍ਹ ਸਕੂਲਾਂ 'ਚ ਪੜ੍ਹਦੇ ਆ, ਨਾਲੇ ਆਪਣੇ ਦੋਸਤਾਂ ਨਾਲ ਗੱਲਾਂ ਕਰ ਰਿਹਾ, ਨਾਲੇ ਪਤੰਗ ਵੱਲ ਖਿਆਲ ਹੈ। ਬੀਬੀਆਂ ਖੂਹ 'ਚੋਂ, ਪਹਿਲੀ ਦੀ ਉਦਾਹਰਨ ਦਿੱਤੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ। ਬੀਬੀਆਂ ਪਾਣੀ ਦੋ ਘੜੇ ਰੱਖੇ ਹਨ ਉੱਪਰ, ਆਪਣੀ ਸਹੇਲੀਆਂ ਨਾਲ ਦੁੱਖ ਸੁੱਖ ਕਰ ਰਹੀਆਂ ਹਨ। ਇਹ ਸੁਨਿਆਰਾ ਪਹਿਲੋਂ ਹੱਥਾਂ ਨਾਲ ਬਣਾਇਆ ਜਾਂਦਾ ਸੀ ਸੋਨੇ ਦੇ, ਇਹ ਜੋ ਘਾੜਤ ਘੜੀ ਜਾਂਦੀ ਸੀ, ਸੁਨਿਆਰਾ ਹੱਥ ਨਾਲ ਕੰਮ ਕਰਦਾ ਸੀ, ਨਾਲ ਗਾਹਕਾਂ ਨਾਲ ਵੀ ਗੱਲ ਕਰ ਰਿਹਾ ਹੈ, ਨਾਲੇ ਘਾੜਤ ਘੜ ਰਿਹਾ ਸੋਨੇ ਦੀ। ਇਹ ਦੁੱਧ 'ਚ ਘਿਓ ਛੁਪਿਆ ਹੋਇਆ ਹੈ। ਪਰ ਇਹ ਦਾੜ੍ਹੀ ਦੀ ਸ਼ੇਵ ਕੀਤੀ, ਦਾੜ੍ਹੀ ਕੱਟੀ, ਵਿੱਚ ਵਾਲ ਪੈ ਗਏ, ਫਿਰ ਕਿਵੇਂ ਖਾਏਗਾ? ਨਹੀਂ, ਨਹੀਂ ਖਾਧਾ ਜਾਣਾ, ਇਹ ਕਾਲਾ ਹੋ ਗਿਆ। ਸੰਤਨ ਕਹਿੰਦੇ ਮਾਖਣ ਖਾਂਦੇ ਨੇ ਸੰਸਾਰੀ, ਅਸੀਂ ਲੱਸੀ ਪੀਂਦੇ ਹਾਂ। ਵਿਰਲੇ ਵਿਰਲੇ ਹਨ ਸੰਤ। ਜੋ ਆਪਣੇ ਆਪ ਨੂੰ ਸੰਤ ਅਖਵਾਉਂਦਾ ਹੈ, ਉਹ ਸੰਤ ਨਹੀਂ, ਉਹ ਐੜੇ ਵਾਲਾ ਸੰਤ ਹੈ, ਉਹ ਪਖੰਡੀ ਹੈ, ਉਹ ਨਕਲੀ ਹੈ। ਜਦੋਂ ਅਸਲੀ ਚੀਜ਼ ਬਣਦੀ ਹੈ, ਨਕਲ ਬਣ ਕੇ ਪਹਿਲੂੰ ਆ ਜਾਂਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸਾਰੇ ਸੰਸਾਰ 'ਚ ਸੰਵਿਧਾਨ ਲਾਗੂ ਹੋ ਸਕਦਾ ਹੈ, ਪਰ ਕਮਲਿਆਂ ਦੇ ਹੱਥ ਹੀਰਾ ਆ ਗਿਆ, ਦੱਸੇ ਕੌਣ? ਸੋ ਜੋ ਸਿਮਰਨ ਹੈ, ਉਹ ਕੀ ਹੈ? ਯਾਦ ਕਰਨਾ। ਆਸਤਿਕ ਹਾਂ, ਨਾਸਤਿਕ ਹਾਂ, ਰੱਬ ਨੂੰ ਮੰਨਣ ਵਾਲੇ ਜਾਂ ਨਾ ਮੰਨਣ ਵਾਲੇ, ਜੇ ਸਾਨੂੰ ਸਮਝ ਨਹੀਂ ਨਾ ਆਏ, ਅਸੀਂ ਬਿਨ ਪਾਣੀ ਤੋਂ ਹੀ ਡੁੱਬ ਜਾਣਾ ਹੈ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ, ਹਰੇਕ ਮੋੜ ਤੇ ਦੁੱਖ ਹੈ। ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੈ ਦੁੱਖ। ਅਪਰਾਧ ਦਾ ਬੀਜ ਹੈ ਪਾਪ, ਜੋ ਅਸੀਂ ਇਹ ਡੇਰੇ ਵਾਲਿਆਂ ਨੇ, ਇਹ ਸਾਧੂਆਂ ਨੇ, ਸੰਤਾਂ ਨੇ, ਇਹ ਢੋਂਗੀ ਬਾਬਿਆਂ ਨੇ ਜੋ ਰਚਨ ਰਚਾਇਆ ਹੈ, ਆ ਗਿਆ ਸਮਾਂ। ਸੋ ਦਾਸ ਕੱਲਾ ਸੀ, ਅੱਜ ਬਾਪੂ ਧਰਮ ਸਿੰਘ, ਨਿਹੰਗ ਸਿੰਘ, ਉਹ ਵੀ ਮੇਰੀ ਸੋਚ ਵਾਲਾ ਨਾਲ ਮਿਲ ਗਿਆ। ਇੱਕ ਇੱਕ ਮਿਲ ਕੇ, ਇੱਕ ਇੱਕ ਦਾਣਾ ਕਰਕੇ ਬਹੁਤ ਵੱਡਾ ਭੰਡਾਰਾ ਹੋਏਗਾ। ਕੀ ਧਰਤੀ 'ਚ ਪਾਣੀ ਨਹੀਂ? ਜਦੋਂ ਬਾਰਿਸ਼ ਪੈਂਦੀ ਹੈ, ਗੁਰੂ ਦਾ ਸ਼ਬਦ ਜਦੋਂ ਸਾਡੇ ਹਿਰਦੇ 'ਚ ਵੱਜਦਾ ਹੈ, ਜੇ ਗੋਲੀ ਅੱਗੇ ਖੜਾਂਗੇ, ਗੋਲੀ ਨੇ ਆਰ ਪਾਰ ਹੋ ਜਾਣਾ ਹੈ। ਐਸਾ ਸਿਸਟਮ ਨਹੀਂ। ਇਹ ਚਮਤਕਾਰੀਆਂ ਗੱਲਾਂ ਛੱਡ ਦਿਓ, ਜੋ ਜਾਦੂ ਵਾਲੀਆਂ, ਇਹ ਨਹੀਂ ਚੱਲਣੀਆਂ। ਜ਼ਿੰਦਗੀ 'ਚ ਵਰਤ ਕੇ ਵੇਖ ਲਓ। ਇਹ ਗਰੀਬੀ ਅਕਲ ਦੂਰ ਕਰੇਗੀ, ਮਨ ਨੀਵਾਂ ਮਤ ਉੱਚੀ ਰੱਖਣੀ ਪਏਗੀ। ਸੋ ਪਰਮੇਸ਼ਰ ਕਹਿੰਦਾ, ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ। ਧਰਤੀ 'ਚ ਪਾਣੀ ਲੈਣ ਲਈ ਪਾਣੀ ਪਾਉਣਾ ਪਏਗਾ। ਖੇਤ 'ਚੋਂ ਬੀਜ ਲੈਣ ਲਈ 40-50 ਕਿਲੋ ਬੀਜ ਪਾਉਣਾ ਪਏਗਾ, 50 ਗੁਣਾ, 100 ਗੁਣਾ, ਹਜ਼ਾਰਾਂ ਗੁਣਾ ਮਿਲੇਗਾ। ਸੋ ਦਹੀਂ ਦੀ ਜਾਗ ਲੈਣ, ਭੰਡਾਰਾ ਲੈਣ ਲਈ ਦਹੀਂ ਦੀ ਜਾਗ ਲਾਣੀ ਪਏਗੀ। ਗੁਰਬਾਣੀ, ਜੇ ਅੰਮ੍ਰਿਤ ਲੈਣਾ ਹੈ, ਜੇ ਤੂੰ ਅਕਾਲ ਹੋਣਾ ਹੈ, ਦਾਸ ਨੇ ਥੋੜ੍ਹੇ ਥੋੜ੍ਹੇ ਸਮਝ ਆ ਰਹੀ ਹੈ, ਥੋੜ੍ਹੀ ਥੋੜ੍ਹੀ। ਇਹ ਲੂਣ ਦੀ ਡਲੀ ਸਮੁੰਦਰ ਦਾ ਅੰਤ ਲੈਣ ਗਈ, ਵਿੱਚ ਹੀ ਖੁਰ ਗਈ। ਸੋ ਬਾਂਹ ਖੜ੍ਹੀ ਕਰਕੇ ਕਹਿ ਸਕਦਾ ਹੈ, ਜੇ ਆਨੰਦ ਲੈਣਾ ਹੈ, ਅਕਾਲ ਜੋਤ 'ਚ ਜੋਤ ਸਰੂਪ ਹੋਣਾ ਹੈ, ਜਿਉਂਦੇ ਜਿਉ ਮੁਕਤ ਹੋਣਾ ਪਏਗਾ। ਸੋ ਗੁਰਬਾਣੀ ਸਰਵਣ ਕਰਨੀ ਪਏਗੀ। ਜਦੋਂ ਅੰਦਰੋਂ ਭੰਡਾਰਾ ਉੱਠੇਗਾ, ਫਿਰ ਅੰਮ੍ਰਿਤ, ਫਿਰ ਤੈਨੂੰ ਬਣ ਬਣ ਕੱਟਿਆ ਜਾਏ, ਖੋਪਰੀਆਂ ਲੱਥ ਜਾਣ, ਆਲੂਆਂ ਕੋ ਉਬਾਲ ਦੇਵੇ, ਨੀਹਾਂ 'ਚ ਚਿਣਦੇ, ਫਿਰ ਤੂੰ ਸੂਰਾ ਬਣੇਗਾ। ਭਗਤ ਬਣਨਾ ਪਏਗਾ। ਵਿਰਲੇ ਵਿਰਲੇ ਹਨ ਕਰੋੜਾਂ 'ਚੋਂ। ਇਹ ਉਹਨਾਂ ਲਈ ਹੈ ਗੁਰਬਾਣੀ। ਸਾਕਤਾਂ ਨੂੰ ਕੀ ਪੜ੍ਹਾਉਂਦੇ ਹਾਂ? ਨਹੀਂ ਅਸੀਂ। ਸੋ ਇਹ ਕੁੱਤਾ ਬਿਰਤੀ, ਖੋਤਾ ਬਿਰਤੀ, ਕਈ ਬਿਰਤੀਆਂ ਆਉਂਦੀਆਂ ਹਨ। ਇਹ ਤੋਂ ਉੱਪਰ ਉੱਠ ਕੇ ਹੈ ਗੁਰਬਾਣੀ ਵਿਚਾਰ ਜੀ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਇਹ ਭਗਤਾਂ ਲਈ ਹੈ, ਵਿਰਲੇ ਭਗਤ ਹਨ। ਇਹ ਸੰਸਾਰੀਆਂ ਦੇ ਸਮਝ ਨਹੀਂ ਆਉਣੀ। ਸੋ ਵਿਗਿਆਨ ਨੇ, ਸਾਇੰਸ ਨੇ ਸਾਨੂੰ ਸੁੱਖ ਦਿੱਤੇ ਬਾਹਰੋਂ, ਪਰ ਪਰਮ ਸੁੱਖ ਲੈਣਾ ਸੀ, ਪਰਮਾਨੰਦ, ਲਗਾਤਾਰ ਇੱਕ ਰਸ ਚੱਲਣਾ ਪਏਗਾ, ਸੁਹਾਗਾ ਮਾਰਨਾ ਪਏਗਾ, ਸੰਤੋਖ ਰੱਖਣਾ ਪਏਗਾ, ਸਬਰ ਰੱਖਣਾ ਪਏਗਾ। ਇਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ। ਕਿਰਤ ਕਰਨੀ ਪਏਗੀ, ਇਹੀ ਇਹਦਾ ਇਲਾਜ ਹੈ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਹੋਰ ਕੇਤੀ ਛੁੱਟੀ ਨਾਲ। ਸੋ ਪਿਤਾ ਕਹਿੰਦਾ, ਮੈਨੂੰ ਪਿਤਾ ਪਿਤਾ ਆਖਣ ਦਾ ਤਾਂ ਹੀ ਫਾਇਦਾ ਜੇ ਮੇਰੇ ਆਖੇ ਲੱਗਣਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਉਹਦੀ ਮੰਨਦੇ ਨਹੀਂ। ਸੋ ਐਦਾਂ ਬਾਜੀ ਨਹੀਂ ਜਿੱਤੀ ਜਾਣੀ, ਬਿਨ ਪਾਣੀ ਤੋਂ ਡੁੱਬ ਜਾਂਗੇ ਜੀ। ਆਪਣੇ ਖੇਤ 'ਚ ਆਪਣੇ ਪਸ਼ੂ ਵੜਿਆ ਹੈ, ਮਨ ਨੂੰ ਕਾਬੂ ਕਰਨਾ ਪਏਗਾ। ਮਨ ਵੇਚਾਂਗੇ ਸਤਿਗੁਰ ਕੇ ਪਾਸ, ਫਿਰ ਕਾਰਜ ਹੋਣਗੇ ਰਾਸ। ਜੇ ਸਾਡਾ ਬੈ ਜ਼ਮੀਨ ਹੀ ਨਹੀਂ ਹੈਗੀ, ਸਾਡੇ ਨਾਂ ਹੀ ਕੁਛ ਨਹੀਂ, ਸਾਡਾ ਪਸ਼ੂ ਹੈ ਹੀ ਨਹੀਂ, ਸਾਡਾ ਇਹ ਘੋੜਾ, ਘੋੜੀ, ਹਾਥੀ, ਗਾਂ, ਮੱਝ ਹੈ ਹੀ ਨਹੀਂ, ਕਿਵੇਂ ਵੇਚਾਂਗੇ? ਮਨ ਤੇ ਉਰਾਂ ਪਰਾਂ ਭੱਜਿਆ ਫਿਰਦਾ ਹੈ। ਪਰਦੇਸੀ ਜਿੰਦੜੇ ਘਰ ਨੂੰ ਆਉਣਾ ਹੈ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਇਉਂ ਕਹਿ ਨਾਨਕ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਜੋਤ ਨੇ ਜੋਤ ਵਿੱਚ ਮਿਲਣਾ ਹੈ ਜੀ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ, ਬਖਸ਼ ਲੈਣਾ ਜੀ। ਸੋ ਓਨਾ ਬੋਲਣਾ ਹੈ ਜਿੰਨਾ ਲੱਤਾਂ ਭਾਰ ਝੱਲਣਗੀਆਂ। ਅਸੀਂ ਕਹਿੰਦੇ ਪਿੰਗਲਵਾੜ ਦੀ ਉਗਰਾਹੀ ਠੀਕ ਹੈ, ਪਿੰਗਲਵਾੜਾ, ਪਿੰਗਲ ਤੂੰ ਬਣਿਆ ਹੈ। 700-800 ਬੰਦਾ ਹੈ, 700-800 ਬੰਦਾ ਉਗਰਾਹੀ ਲਈ ਭੱਜਿਆ ਹੈ। ਤੂੰ ਮਿਹਨਤ ਕਰਨੀ, ਕਿਰਤ ਕਰਨੀ ਸੀ, ਇੱਕ ਬੰਦਾ ਇੱਕ ਨੂੰ ਪਾਲ ਸਕਦਾ ਹੈ। ਸੋ ਇਹ ਪਖੰਡ ਦਾ ਹੁਣ ਸਮਾਂ ਆ ਗਿਆ, ਹੁਣ ਭੱਜਦਾ ਨਹੀਂ ਦਿਸਣਾ। ਸੋ ਓਨਾ ਬੋਲਣਾ ਹੈ ਜਿੰਨਾ ਲੱਤਾਂ ਵਜ਼ਨ ਝੱਲਦੀਆਂ ਹਨ ਜੀ।
ਭਗਤ ਉਹ ਹਨ, ਨਾ ਡਰਦੇ ਨਾ ਕਿਸੇ ਨੂੰ ਡਰਾਉਂਦੇ ਹਨ, ਬੇਪਰਵਾਹ ਰਹਿੰਦੇ ਹਨ, ਲਾਪਰਵਾਹ ਨਹੀਂ ਹੁੰਦੇ। ਗੁਰਬਾਣੀ ਪੜ੍ਹਨੀ ਪਏਗੀ, ਸਰਵਣ ਕਰਨੀ ਪਏਗੀ, ਰਸਤਾ ਬਦਲਣਾ ਪਏਗਾ। ਜੇ ਊੜਾ ਐੜਾ ਤੂੰ ਪੜ੍ਹੀ ਗਿਆ, ਨਹੀਂ, ਅੱਗੇ ਪੜ੍ਹਨਾ ਹੈ। ਗੁਰਬਾਣੀ ਬਦਲ ਬਦਲ ਸਰਵਣ ਕਰਨੀ, ਅਰਥ ਭੇਦ ਗਿਆਨ ਥੋੜ੍ਹਾ ਜਿਹਾ ਬਹੁਤ ਹੈ। ਜੇ ਥੋੜ੍ਹਾ ਜਿਹਾ ਹੱਥ 'ਚ ਰੱਸਾ ਹੋਇਆ, ਖੂਹ 'ਚੋਂ ਪਾਣੀ ਆ ਜਾਣਾ ਹੈ। ਸੋ ਇਹ ਪੜ੍ਹਿਆਂ ਗੱਲ ਨਹੀਂ ਬਣਨੀ, ਪੜ੍ਹਿਆ ਅਨਪੜ੍ਹਿਆ ਇਹ ਨਹੀਂ ਵਿਚਾਰਿਆ ਜਾਣਾ, ਕਿੰਨਾ ਅਮਲੀ ਜੀਵਨ ਜੀਆ ਹੈ ਇਹ ਵਿਚਾਰਿਆ ਜਾਏਗਾ ਜੀ। ਸੋ ਦਾਸ ਨੇ ਕਾਫੀ ਲੱਖਾਂ ਰੁਪਏ USA ਦੇ ਜੋ 3 ਸਾਲ ਦਾ ਵਿੱਦਿਆ ਸਿੱਖੀ, ਸੋ ਬਾਂਹ ਖੜ੍ਹੀ ਕਰਕੇ ਕਹਿ ਸਕਦਾ ਹੈ। ਸੋ ਅੰਦਰੋਂ ਹੀ ਪ੍ਰਗਟ ਹੋਏਗਾ, ਪਤਨੀ, ਬੱਚੇ, ਘਰ, ਗੱਡੀ, ਕਾਰ। ਗੱਡੀ ਕਿਵੇਂ ਅੰਦਰ ਪ੍ਰਾਪਤ ਹੋਏਗੀ? ਮਿਹਨਤ ਕਰਨੀ ਹੈ, ਮਾਇਆ ਕਮਾ, ਗੱਡੀ ਅੰਦਰੋਂ ਆਨਲਾਈਨ ਆ ਜਾਏਗੀ ਜੀ। ਇਹ ਕਾਰ ਸੇਵਾ, ਕਾਰ ਹੁੰਦੀ ਹੈ ਲਗਾਤਾਰ ਚੱਲਣ ਵਾਲੀ, ਸੇਵਾ ਇਹ ਲਗਾਤਾਰ ਚੱਲਣ ਵਾਲੀ ਹੈ। ਸੋ ਜਿਵੇਂ ਧਰਤੀ ਤੇ ਲਕੀਰ ਮਾਰੀਏ, ਲਕੀਰ ਖਤਮ ਨਹੀਂ ਹੁੰਦੀ। ਇੱਕੋ ਹੀ ਇਹ ਸਾਡੇ ਕੋਲ ਜੋ ਸੰਸਥਾ ਹੈ ਥੋੜ੍ਹੀ ਇਮਾਨਦਾਰ ਹੈ, ਨਹੀਂ ਤੇ ਅੱਜ ਢਿੱਡਾਂ ਨੂੰ ਢਿੱਡ ਖਾ ਰਹੇ ਹਨ। ਸੋ ਭਾਈ ਨੂੰ ਭਾਈ ਖਾ ਰਿਹਾ ਹੈ, ਭੈਣ ਨੂੰ ਭਾਈ ਖਾ ਰਿਹਾ ਹੈ। ਸੋ ਬਚਣਾ ਪਏਗਾ ਜੀ। ਜੇ ਗੋਲੀ ਅੱਗੇ ਆਉਣਾ ਹੈ, ਗੋਲੀ ਨੇ ਆਰ ਪਾਰ ਹੋ ਜਾਣਾ ਹੈ ਜੀ। ਜਾਦੂ ਕਿਤੇ ਨਹੀਂ ਚੱਲਣਾ ਜ਼ਿੰਦਗੀ 'ਚ, ਕਿਤੇ ਨਹੀਂ ਝਾੜੀਆਂ ਨੂੰ ਮਠਿਆਈ ਲੱਗਣੀ ਜੀ। ਠੀਕ ਹੈ, ਇੱਦਾਂ ਸਮਝਾ ਸਕਦੇ ਜੀ, ਗੰਨਾ ਬੀਜੋ, ਗੰਨੇ ਦੇ ਰਸ ਦੇ 36 ਪਦਾਰਥ ਬਣਨਗੇ, ਉਹ ਮਠਿਆਈ ਬਣੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।